ਮਾਇਰਾ, ਕੁਝ ਖਾਣਾ ਪੁੱਤ? ਲੈ ਕੇ ਆਵਾਂ?
ਪਾਪਾ, ਮੈਂ ਬਾਹਰ ਦਾ ਕੁਝ ਨਹੀਂ ਖਾਣਾ ਹੈਗਾ, ਤੁਸੀਂ ਨਾ ਬਸ ਮੈਨੂੰ ਘੁਮਾ ਲਿਓ।
ਕੋਈ ਨਹੀਂ ਪੁੱਤ, ਜਦੋਂ ਮੈਨੂੰ ਆਫਿਸ ਛੁੱਟੀ ਹੋਊਗੀ ਨਾ, ਮੈਂ ਤੈਨੂੰ ਘੁਮਾ ਲਿਆਉਂਗਾ, ਠੀਕ ਹੈ?
ਠੀਕ। ਮੈਂ ਮੰਮਾ ਨੂੰ ਕਿਹਾ ਮੈਂ ਜਾਣ ਦੀ ਤਿਆਰੀ ਕਰ ਲੈਣਗੇ।
ਨਾ ਨਾ ਨਾ, ਮੰਮਾ ਨੂੰ ਨਹੀਂ ਕਹਿਣਾ ਪੁੱਤ, ਆਪਾਂ ਦੋਨੇ ਚੱਲਾਂਗੇ।
ਕਿਉਂ ਪਾਪਾ?
ਵੈਸੇ ਹੀ ਪੁੱਤ, ਆਪਾਂ ਦੋਨੋਂ ਚੱਲਾਂਗੇ, ਠੀਕ ਹੈ?
ਠੀਕ ਹੈ।
ਪੰਕਜ, ਕੀ ਗੱਲਾਂ ਹੋ ਰਹੀਆਂ ਨੇ ਪਿਓ ਧੀ ਚ?
ਗੱਲਾਂ ਤਾਂ ਕੀ ਨੇ ਮਾ- ਮਾਤਾ, ਇਹ ਕਹਿ ਰਹੇ, ਕਹਿੰਦੇ ਮੈਨੂੰ ਕਿਤੇ ਘੁਮਾ ਲਿਆਓ, ਛੁੱਟੀਆਂ ਹੋ ਰਹੀਆਂ ਨੇ।
ਹੂੰ। ਅੱਛਾ।
ਘੁੰਮਣ ਨੂੰ ਕਹਿੰਦੇ ਆ, ਮੈਂ ਕਿਹਾ ਚੱਲ ਘੁਮਾ ਆਉਂਗਾ, ਕੋਈ ਗੱਲ ਨਹੀਂ।
ਚੱਲ ਚੰਗੀ ਗੱਲ ਹੈ, ਫਿਰ ਤੁਸੀਂ ਇੰਝ ਕਰੋ, ਰਮਨ ਨੂੰ ਵੀ ਨਾਲ ਲੈ ਕੇ ਜਾਓ।
ਨਹੀਂ ਮਾਤਾ, ਮੈਂ ਇਕੱਲਾ ਜਾਊਂਗਾ, ਰਮਨ ਨੂੰ ਲੈ ਕੇ ਜਾਂਦਾ ਨਾਲ।
ਨਾ ਨਾ ਨਾ, ਰਮਨ ਨੂੰ ਲੈ ਜਾਓ, ਬਹਾਨੇ ਸਿਰ ਉਹ ਵੀ ਘੁੰਮ ਆਏਗੀ।
ਨਾ ਨਾ, ਮੈਂ ਇਕੱਲਾ ਜਾਊਂਗਾ ਜਾਂ ਕੁੜੀ ਲੈ ਕੇ ਜਾਊਂਗਾ ਆਪਣੇ, ਮੈਂ ਲੈ ਕੇ ਜਾਂਦਾ ਉਹਨੂੰ, ਮੈਂ ਇਕੱਲਾ ਜਾਊਂਗਾ ਘੁੰਮਣ। ਮੰਮੀ, ਤੈਨੂੰ ਪਤਾ ਤਾਂ ਹੈਗਾ, ਮੈਨੂੰ ਉਹਦੇ ਨਾਲ ਜਾਣਾ ਕਿਤੇ ਪਸੰਦ ਨਹੀਂ ਹੈਗਾ।
ਕਿਉਂ?
ਨਾ ਤਾਂ ਮੰਮੀ ਉਹਦੀ ਸ਼ਕਲ ਚੱਜ ਦੀ ਹੈ, ਨਾ ਉਹਨੂੰ ਖਾਣ ਪੀਣ ਦਾ ਪਤਾ ਹੈ, ਨਾ ਉਹਨੂੰ ਉੱਠਣ ਬੈਠਣ ਦਾ ਪਤਾ ਹੈ।
ਨਾ ਉਹਦੀ ਸ਼ਕਲ ਨੂੰ ਕੀ ਹੋਇਆ? ਪੁੱਤਰੋ, ਸਾਰਾ ਦਿਨ ਸਾਰਾ ਕੰਮ ਕਰਦੀ ਹੈ ਘਰ ਦਾ, ਹੈਂ, ਬੱਚੇ ਸਾਂਭਦੀ ਹੈ, ਮੇਰੀ ਸੇਵਾ ਕਰਦੀ ਹੈ, ਕੀ ਕਮੀ ਹੈ ਉਹਦੇ ਵਿੱਚ?
ਮੰਮੀ, ਇੰਨਾ ਕੰਮ ਤਾਂ ਕੰਮ ਲਈ ਵੀ ਕਰ ਲੈਂਦੀ ਹੈ।
ਕੰਮ ਜਦੋਂ ਵਿਆਹ ਕੇ ਆਈ ਸੀ ਨਾ, ਰਮਨ ਬਹੁਤ ਸੋਹਣੀ ਸੀ, ਹੁਣ ਬੱਚਿਆਂ ਤੋਂ ਬਾਅਦ ਉਹਦੇ ਸਰੀਰ ਦਾ ਵਿੱਚ ਫਰਕ ਪੈ ਗਿਆ।
ਮੈਂ ਲੋਕਾਂ ਦੇ ਘਰ ਵਾਲੇ ਦੇਖਿਆ ਨੇ, ਬੱਚੇ ਜੰਮਣ ਤੋਂ ਬਾਅਦ ਵੀ ਸੋਹਣੀਆਂ ਨੇ।
ਪੰਕਜ, ਆਪਣੇ ਆਪਣੇ ਸਰੀਰ ਦਾ ਫਰਕ ਹੁੰਦਾ।
ਇਦਾਂ ਦੀ ਕੋਈ ਫਰਕ ਫੁਰਕ ਵਾਲੀ ਗੱਲ ਨਹੀਂ ਹੁੰਦੀ, ਆਪਣਾ ਧਿਆਨ ਆਪ ਰੱਖਣਾ ਪੈਂਦਾ ਹੈ। ਮੰਮੀ, ਮੈਂ ਤਾਂ ਬੱਚਿਆਂ ਕਰਕੇ ਰਹਿ ਰਿਹਾ ਇਹਦੇ ਨਾਲ, ਨਹੀਂ ਤਾਂ ਮੈਂ ਇਹੋ ਜਿਹੀ ਸ਼ਕਲ ਵੀ ਨਾ ਦੇਖਾਂ।
ਮੰਮੀ ਜੀ, ਜੇ ਤੁਹਾਨੂੰ ਭੁੱਖ ਲੱਗੀ ਤੁਹਾਡੀ ਰੋਟੀ ਪਾ ਲਿਆਵਾਂ?
ਹਾਂ, ਪਾਇਆ।
ਤੇ ਜੀ ਤੁਹਾਡੀ ਰੋਟੀ ਪਾ ਲਿਆਵਾਂ?
ਹਾਂ, ਇਹਦੇ ਵਾਸਤੇ ਵੀ ਪਾਇਆ।
ਚਲੋ ਠੀਕ ਹੈ, ਮੈਂ ਰੋਟੀ ਪਾ ਕੇ ਲੈ ਕੇ ਆਈ।
ਠੀਕ ਹੈ ਬੇਟਾ। ਪੰਕਜ, ਇਹੋ ਜਿਹੀ ਘਰ ਵਾਲੀ ਤੈਨੂੰ ਦੀਵਾ ਬਾਲ ਕੇ ਵੀ ਲੱਭਣੀ।
ਮੰਮੀ, ਮੈਨੂੰ ਇਹੋ ਜਿਹੀ ਚਾਹੀਦੀ ਵੀ ਨਹੀਂ। ਮੰਮੀ, ਮੈਨੂੰ ਕੋਈ ਜ਼ਰੂਰੀ ਫੋਨ ਆਇਆ, ਮੈਂ ਰੋਟੀ ਆ ਕੇ ਖਾਣਾ।
ਠੀਕ ਹੈ।
ਮੰਮੀ, ਪੰਕਜ ਕਿੱਥੇ ਗਏ ਨੇ?
ਉਹ ਕੋਈ ਜ਼ਰੂਰੀ ਫੋਨ ਆ ਗਿਆ ਸੀ, ਗੱਲ ਕਰਨ ਗਿਆ।
ਅੱਛਾ, ਚਲੋ ਮੈਂ ਇਹਨਾਂ ਨੂੰ ਦੇਖ ਕੇ ਆਨੀ ਹਾਂ।
ਠੀਕ ਹੈ।
ਨਾ ਨਾ, ਰੋਟੀ ਕਿੱਥੇ, ਜਦੋਂ ਤੱਕ ਤੁਹਾਡੇ ਨਾਲ ਗੱਲ ਨਾ ਕਰਾਂ ਰੋਟੀ ਕਿੱਥੇ ਸਵਾਦ ਲੱਗਦੀ ਹੈ ਯਾਰ। ਮੈਂ ਤਾਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਮੇਰੀ ਇੰਨੀ ਚੰਗੀ ਕਿਸਮਤ ਕਿੱਥੇ। ਮੇਰੀ ਕਿਸਮਤ 'ਚ ਤਾਂ ਆਹ ਲਿਖੀ ਹੋਈ ਹੈ ਮਾੜੀ ਬਦਸੂਰਤ ਸ਼ਕਲ ਵਾਲੀ। ਮੈਂ ਤਾਂ ਬੱਚਿਆਂ ਕਰਕੇ ਇਹਦੇ ਨਾਲ ਰਹਿ ਰਿਹਾ, ਨਹੀਂ ਤਾਂ ਨਾ ਇਹੋ ਜਿਹੀ ਸ਼ਕਲ ਵੀ ਨਾ ਦੇਖਦਾ। ਹੂੰ, ਕਿਵੇਂ? ਅੱਛਾ, ਮੇਰੀ ਜਾਨ ਨੂੰ ਪੰਜਾਹ ਹਜ਼ਾਰ ਦੀ ਜ਼ਰੂਰਤ ਹੈ। ਯਾਰ, ਮੈਂ ਕਮਾ ਕਿਹਦੇ ਲਈ ਰਿਹਾ, ਕਿੱਡੀ ਗੱਲ ਹੈ ਪੰਜਾਹ ਹਜ਼ਾਰ ਦੀ। ਕੋਈ ਗੱਲ ਨਹੀਂ, ਮੇਰੀ ਜਾਨ ਦੇ ਖਾਤੇ 'ਚ ਹੁਣੀ ਪੰਜਾਹ ਹਜ਼ਾਰ ਪਾ ਦਿੰਦਾ।
ਜੀ, ਰੋਟੀ ਖਾ ਲਓ।
ਆ ਗਿਆ ਰਮਨ? ਆ ਗਈ ਭੈੜੀ ਸ਼ਕਲ ਵਾਲੀ। ਚੱਲ ਯਾਰ, ਤੇ ਮੈਂ ਰੁੱਕ ਕੇ ਕਾਲ ਕਰਦਾ, ਠੀਕ ਹੈ? Okay bye. ਨਹੀਂ ਤੇ ਤੂੰ ਵੇਟ ਨਹੀਂ ਹੁੰਦਾ ਜਦੋਂ ਤੈਨੂੰ ਮੈਂ ਕਹਿ ਰਿਹਾ ਮੈਂ ਆ ਰਿਹਾ।
ਜੀ ਰੋਟੀ ਠੰਡੀ ਹੋ ਰਹੀ ਸੀ।
ਕੀ ਠੰਡੀ ਹੋ ਰਹੀ ਸੀ? ਦੁਬਾਰਾ ਗਰਮ ਕਰ ਲੈਂਦੀ।
ਕੋਈ ਗੱਲ ਨਹੀਂ ਜੀ, ਮੈਂ ਰੋਟੀ ਗਰਮ ਕਰ ਲੈਣੀ।
ਨਹੀਂ, ਅੱਗੇ ਕਰਦੀ ਕੀ ਤੂੰ? ਸਾਰੇ ਵਿਹਲੇ ਰਹਿੰਦੇ ਸਾਰਾ ਦਿਨ। ਜਾ ਰੋਟੀ ਲੈ ਕੇ ਆ।
ਲੈ ਕੇ ਆਉਂਦੀ ਹਾਂ ਜੀ।
ਰਮਨ, ਪਹਿਲਾਂ ਸਬਜ਼ੀ ਟੇਸਟ ਕਰਾ ਮੈਨੂੰ।
ਜੀ ਲਓ, ਸਬਜ਼ੀ ਟੇਸਟ ਕਰ ਲਓ। ਮੰਮੀ, ਤੁਹਾਨੂੰ ਕਿਵੇਂ ਲੱਗੀ ਸਬਜ਼ੀ?
ਵਧੀਆ ਲੱਗੀ।
ਆ ਨਮਕ ਕਿੰਨਾ ਪਾਇਆ ਰਮਨ? ਜੇ ਤੇਰੀ ਸ਼ਕਲ ਚੱਜ ਦੀ ਨਹੀਂ ਹੈਗੀ ਨਾ, ਸਬਜ਼ੀ ਚੱਜ ਦੀ ਬਣਾ ਲਿਆ ਕਰ।
ਕੋਈ ਗੱਲ ਨਹੀਂ ਜੀ, ਅੱਗੋਂ ਧਿਆਨ ਰੱਖਾਂਗੀ।
ਆ ਲੈ ਚੱਕ ਕੇ, ਮੈਂ ਨੀ ਖਾਣੀ।
ਤੁਹਾਨੂੰ ਕੁਝ ਹੋਰ ਬਣਾ ਦੇਣੀ ਆ।
ਪੰਕਜ, ਤੂੰ ਕੋਈ ਜ਼ਿਆਦਾ ਨਹੀਂ ਬੋਲ ਰਿਹਾ?
ਸੱਚ ਹੀ ਬੋਲਿਆ।
ਮੰਮੀ ਜੀ, ਲਓ ਚਾਹ। ਜੀ ਲਓ ਚਾਹ ਲਓ। ਜੀ ਮੈਂ ਨਾ ਇੱਦਾਂ ਕਹਿ ਰਹੀ ਸੀ ਕਿ ਮੈਨੂੰ ਦੋ ਤਿੰਨ ਹਜ਼ਾਰ ਰੁਪਏ ਦੇ ਦਿੰਦੇ, ਮੇਰੇ ਕੋਲ ਨਾ ਗਰਮੀ ਵਾਲੇ ਕੱਪੜੇ ਹੈ ਨਹੀਂ ਅਤੇ ਮੈਂ ਦੋ ਤਿੰਨ ਸੂਟ ਲੈ ਆਉਂਦੀ।
ਪੈਸੇ ਦਰਖਤਾਂ ਲੱਗਦੇ ਨੇ, ਲੱਗਣਾ ਤਾਂ ਨਹੀਂ ਉਹੇ ਜੀ ਹੈ, ਚਾਹੇ ਤੂੰ ਨਵੇਂ ਸੂਟ ਪਾ ਲੈ।
ਚਲੋ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਪੈਸੇ ਹੋਣਗੇ ਤੁਸੀਂ ਉਦੋਂ ਦੇ ਦਿਓ।
ਪੰਕਜ, ਵਾਰੀ ਵਾਰੀ ਉਹਦੀ ਬੇਇੱਜ਼ਤੀ ਕਰਨੀ ਜ਼ਰੂਰੀ ਹੈ? ਸਿੱਧਾ ਸਿੱਧਾ ਮਨਾ ਕਰ ਦੇ, ਮੇਰੇ ਕੋਲ ਪੈਸੇ ਨਹੀਂ ਹੈਗੇ। ਇਹ ਤਾਂ ਭੋਲੀ ਹੈ, ਜੇ ਕੋਈ ਚਲਾਕ ਹੁੰਦੀ ਤਾਂ ਤੈਨੂੰ ਪਤਾ ਲੱਗਦਾ।
ਠੀਕ ਹੈ ਯਾਰ, ਮੈਂ ਕੰਮ ਤੇ ਜਾ ਰਿਹਾ।
ਮੰਮੀ ਜੀ, ਮੈਂ ਤਾਂ ਇਹਨਾਂ ਨੂੰ ਕੁਝ ਕਹਿੰਦੀ ਵੀ ਨਹੀਂ, ਇਹ ਤਾਂ ਵੀ ਮੇਰੇ ਤੋਂ ਖਿਝੇ ਰਹਿੰਦੇ ਨੇ।
ਕੋਈ ਨਾ ਰਮਨ, ਜਦੋਂ ਸ਼ਾਮ ਨੂੰ ਪੰਕਜ ਨੇ ਆਉਣਾ ਹੁੰਦਾ ਨਾ, ਥੋੜੇ ਸੋਹਣੇ ਕੱਪੜੇ ਪਾ ਕੇ ਤਿਆਰ ਹੋ ਕੇ ਬਣ ਠਣ ਕੇ ਰਿਹਾ ਕਰ।
ਚਲੋ ਠੀਕ ਹੈ ਮੰਮੀ ਜੀ। ਲਓ ਜੀ, ਪਾਣੀ ਪੀ ਲਓ। ਜੀ ਮੈਂ ਕਿੱਦਾਂ ਦੀ ਲੱਗ ਰਹੀ ਹਾਂ?
ਤੂੰ ਜੋ ਮਰਜ਼ੀ ਕਰ ਲੈ, ਬਦਸੂਰਤ ਦੀ ਬਦਸੂਰਤ ਰਹੇਂਗੀ ਤੂੰ।
ਕੀ ਹੋਇਆ ਰਮਨ? ਕੀ ਹੋਇਆ? ਕੀ ਹੋਇਆ ਪੁੱਤਰ?
ਮੰਮੀ, ਆਪੇ ਤੁਸੀਂ ਕਹਿੰਦੇ ਸੀ ਤੂੰ ਬਣ ਫੱਬ ਕੇ ਰਿਹਾ ਕਰ।
ਫਿਰ ਕੀ ਹੋਇਆ?
ਪੰਕਜ ਕਹਿੰਦੇ ਤੂੰ ਬਦਸੂਰਤੀ ਬਦਸੂਰਤ ਹੀ ਲੱਗੇਗੀ।
ਕੋਈ ਨਾ, ਚੁੱਪ ਕਰ ਪੁੱਤਰ, ਮੈਂ ਕਰਦੀ ਹਾਂ ਗੱਲ ਪੰਕਜ ਨਾਲ, ਚੁੱਪ ਕਰ।
ਪੰਕਜ, ਹੁਣ ਕੀ ਹੋ ਗਿਆ? ਤੂੰ ਸਾਰਾ ਦਿਨ ਕੁੜੀ ਦੇ ਪਿੱਛੇ ਪਿਆ ਰਹਿਣਾ।
ਪਲੀਜ਼ ਮੰਮੀ, ਮੈਂ ਇਹਦੇ ਨਾਲ ਰਹਿਣਾ ਨਹੀਂ ਚਾਹੁੰਦਾ, ਮੈਨੂੰ ਤਲਾਕ ਚਾਹੀਦਾ ਇਸ ਤੋਂ ਬਸ।
ਤੂੰ ਪਾਗਲ ਹੋ ਗਿਆ? ਤੂੰ ਆਪਣੇ ਬਾਰੇ ਨਹੀਂ ਤਾਂ ਬੱਚੇ ਬਾਰੇ ਸੋਚ।
ਮੰਮੀ, ਮੈਂ ਕੋਈ ਹੋਰ ਕੁੜੀ ਲੱਭੀ ਹੋਈ ਹੈ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਆਪੇ ਮੇਰੇ ਬੱਚੇ ਸੰਭੂਗੀ।
ਪੰਕਜ, ਸੋਹਣੀਆਂ ਕੁੜੀਆਂ ਤਾਂ ਤੈਨੂੰ ਬਹੁਤ ਮਿਲ ਜਾਣਗੀਆਂ, ਪਰ ਇਹਦੇ ਵਰਗੀ ਚੰਗੀ ਕੁੜੀ ਨਹੀਂ ਮਿਲਣੀ।
ਮੰਮੀ, ਜੇ ਤੁਸੀਂ ਮੇਰੇ ਨਾਲ ਧੱਕਾ ਕੀਤਾ ਨਾ, ਮੈਂ ਕੁਛ ਖਾ ਕੇ ਮਰ ਜਾਊਂਗਾ।
ਚਲੋ ਠੀਕ ਹੈ ਪੁੱਤਰ, ਮੈਂ ਕੁਝ ਸੋਚਦੀ ਹਾਂ। ਰਮਨ, ਮੈਂ ਪੰਕਜ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਮੇਰੀ ਉਹ ਗੱਲ ਨਹੀਂ ਮੰਨ ਰਿਹਾ। ਉਹ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ।
ਕੀ ਮਤਲਬ ਮੰਮੀ?
ਉਹ ਤੇਰੇ ਤੋਂ ਤਲਾਕ ਚਾਹੁੰਦਾ ਹੈ।
ਐਸੀ ਕਿਹੜੀ ਗਲਤੀ ਹੋ ਗਈ ਹੈ ਮੰਮੀ ਮੇਰੇ ਤੋਂ?
ਤੇ ਗਲਤੀ ਤੇਰੇ ਤੋਂ ਨਹੀਂ, ਗਲਤੀ ਉਹਦੇ ਤੋਂ ਹੋਈ ਹੈ, ਜਿਹੜਾ ਉਹ ਹੀਰੇ ਵਰਗੀ ਨੂੰ ਛੱਡ ਕੇ ਕੂੜੇ 'ਚ ਹੱਥ ਮਾਰ ਰਿਹਾ।
ਪੰਕਜ, ਅਗਰ ਮੇਰੇ ਤੋਂ ਕੋਈ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਪਰ ਮੈਨੂੰ ਇੰਨੀ ਵੱਡੀ ਸਜ਼ਾ ਨਾ ਦਿਓ।
ਹੂੰ ਸਜ਼ਾ ਤਾਂ ਮੈਨੂੰ ਮਿਲ ਰਹੀ ਸੀ ਜਦੋਂ ਮੈਂ ਤੇਰੇ ਨਾਲ ਰਹਿ ਰਿਹਾ ਸੀ।
ਪੰਕਜ,
ਮੈਂ ਤੇਰੀ ਕੋਈ ਗੱਲ ਨਹੀਂ ਸੁਣਨਾ ਚਾਹੁੰਦਾ, ਨਾ ਹੀ ਮੈਂ ਤੇਰੀ ਸ਼ਕਲ ਦੇਖਣਾ ਚਾਹੁੰਦਾ। ਨਿਕਲ ਜਾ ਮੇਰੇ ਘਰੋਂ ਬਾਹਰ।
ਚਲੋ ਠੀਕ ਹੈ, ਜੇ ਤੁਸੀਂ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੇ ਨਾ ਰਹੋ, ਪਰ ਮੈਨੂੰ ਬੱਚੇ ਤਾਂ ਦੇ ਦਿਓ।
ਬੱਚ- ਬੱਚਿਆਂ ਦੀ ਗੱਲ ਕਰਦੀ ਐ, ਬੱਚਿਆਂ ਦਾ ਤੇਰਾ ਪਰਛਾਵਾਂ ਵੀ ਪੈ ਦੇਣਾ। ਚੱਲ ਨਿਕਲ ਘਰੋਂ ਬਾਹਰ।
ਹਾਏ ਰੱਬਾ, ਇਹ ਸਭ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਾ ਗਈ।
ਕਿੱਦਾਂ ਜਾਨ, ਠੀਕ ਹੈ? ਤੈਨੂੰ ਗੁੱਡ ਨਿਊਜ਼ ਸੁਣਾਵਾਂ ਯਾਰ, ਮੈਂ ਆਪਣੇ ਘਰ ਵਾਲੀ ਘਰੋਂ ਕੱਢਤੀ ਅੱਜ, ਤੇ ਹੁਣ ਤੂੰ ਆਪਣੇ ਵਿਆਹ ਦੀ ਤਿਆਰੀ ਸ਼ੁਰੂ ਕਰ ਲੈ, ਘਰਦਿਆਂ ਨੂੰ ਮਨਾ ਲੈ। ਤੂੰ ਪੈਸੇ ਦੀ ਕਿਉਂ ਟੈਨਸ਼ਨ ਲੈ ਰਹੀ ਹੈ? ਕਿੰਨੇ ਪੈਸੇ ਚਾਹੀਦੇ ਨੇ ਹੋਰ? ਬਸ ਪੰਜਾਹ ਹਜ਼ਾਰ? ਕੋਈ ਗੱਲ ਨਹੀਂ, ਪੰਜਾਹ ਹਜ਼ਾਰ ਤੇਰੇ ਖਾਤੇ 'ਚ ਹੋਰ ਪਾ ਦਿੰਦਾ, ਤੇ ਆਪਣੇ ਵਿਆਹ ਦੀ ਤਿਆਰੀ ਸ਼ੁਰੂ ਕਰ, ਠੀਕ ਹੈ? ਓਕੇ। ਮੰਮੀ, ਮੰਮੀ, ਰੋਟੀ ਬਣਾ ਦੋ, ਮੈਂ ਆਫਿਸ ਜਾਣਾ ਹੈ।
ਹਾਂਜੀ। ਮੇਰੇ ਤੋਂ ਨਹੀਂ ਬਣਦੀ ਰੋਟੀ ਰੋਟੀ, ਉਹਨੂੰ ਹੀ ਲਿਆ ਜਿਹੜੀ ਤੈਨੂੰ ਚੰਗੀ ਲੱਗਦੀ ਸੀ।
ਮੇਰਾ ਨਾ ਸਵੇਰੇ ਸਵੇਰੇ ਦਿਮਾਗ ਨਾ ਖਰਾਬ ਕਰਿਆ ਕਰੋ, ਜੇ ਇੱਕ ਦਿਨ ਰੋਟੀ ਨਹੀਂ ਦੇਵਾਂਗਾ ਨਾ, ਮਰ ਨਹੀਂ ਚੱਲਿਆ।
ਹਾਏ ਰੱਬਾ, ਮੇਰੇ ਪਰਿਵਾਰ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ।
ਮੰਮੀ, ਤੁਸੀਂ ਸਮੈਰਾ ਦਾ ਧਿਆਨ ਨਹੀਂ ਰੱਖ ਸਕਦੇ?
ਕਿਉਂ, ਕੀ ਹੋ ਗਿਆ?
ਸਮੈਰਾ ਦੇ ਸਕੂਲ 'ਚ ਫੋਨ ਆਇਆ ਸੀ, ਨਾ ਤਾਂ ਉਹ ਹੋਮਵਰਕ ਕਰਕੇ ਆਂਦੀ ਹੈ, ਨਾ ਉਹ ਬ੍ਰੇਕਫਾਸਟ ਕਰਕੇ ਆਂਦੀ ਹੈ।
ਪੰਕਜ, ਇਹਨਾਂ ਕੰਮਾਂ ਦਾ ਮੈਨੂੰ ਕੁਛ ਨਹੀਂ ਪਤਾ ਹੈਗਾ। ਉਹ ਸਾਰੇ ਕੰਮ ਰਮਨ ਕਰਦੀ ਸੀਗੀ, ਬ੍ਰੇਕਫਾਸਟ, ਹੋਮਵਰਕ ਸਭ ਰਮਨ ਕਰਵਾਉਂਦੀ ਸੀ। ਮੇਰੇ ਤੋਂ ਕੁਝ ਨਹੀਂ ਹੁੰਦਾ, ਤੈਨੂੰ ਪਤਾ ਮੇਰੀ ਉਮਰ ਹੋ ਗਈ ਹੈ, ਮੇਰੇ ਤੋਂ ਨਹੀਂ ਕੁਛ ਹੁੰਦਾ।
ਹੈਲੋ, ਹਾਂ ਜਾਨ, ਕਿੱਦਾਂ ਯਾਰ? ਦੱਸ ਹੁਣ ਮੇਰੇ ਨਾਲ ਵਿਆਹ ਕਦੋਂ ਕਰਾ ਰਹੀ ਐ? ਹੁਣ ਤਾਂ ਮੈਂ ਰਮਨ ਦੇ ਤਲਾਕ ਦੇ ਪੇਪਰ ਵੀ ਅਪਲਾਈ ਕਰਦੇ ਯਾਰ। ਤੂੰ ਗੱਲ ਨਹੀਂ ਕਰੀ ਵਾਲੇ ਘਰੇ ਗੱਲ ਤਾਂ ਕਰ ਲੈ ਯਾਰ। ਠੀਕ ਹੈ। ਅੱਛਾ, ਚੈਨ ਬਣਾਉਣੀ ਹੈ? ਕੋਈ ਗੱਲ ਨਹੀਂ, ਚੈਨ 'ਤੇ ਬਸ ਤੈਨੂੰ ਪੈਸੇ ਸੈਂਡ ਕਰ ਦਿੰਦਾ ਮੈਂ, ਇੱਕ ਲੱਖ ਰੁਪਏ ਤੇਰੇ ਅਕਾਊਂਟ 'ਚ ਪਾ ਦੇਣਾ, ਵਿਆਹ ਵਾਸਤੇ ਚੈਨ ਬਣਾ ਕੇ ਰੱਖ ਲੈ। ਠੀਕ ਹੈ? ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ। ਬਸ ਤੂੰ ਜਿਹੜਾ ਤੈਨੂੰ ਮੈਂ ਕੰਮ ਕਿਹਾ ਉਹ ਕਰ, ਆਪਣੇ ਘਰਦਿਆਂ ਨੂੰ ਗੱਲ ਕਰ ਫਟਾਫਟ, ਮੇਰੇ ਨਾਲ ਵਿਆਹ ਕਰਾ ਜਲਦੀ। ਠੀਕ ਹੈ, ਠੀਕ ਹੈ। ਯਾਰ ਦੱਸ ਕੀ ਬਣਿਆ, ਤੇਰੇ ਘਰ ਦੇ ਮੰਨੇ ਕਿ ਨਹੀਂ? ਤੂੰ ਕੀ ਕੋਸ਼ਿਸ਼ ਕਰ ਰਹੀ ਹੈ ਯਾਰ? ਇੰਨਾ ਟਾਈਮ ਤਾਂ ਹੋ ਗਿਆ। ਜਦੋਂ ਤੂੰ ਪੈਸੇ ਵਾਸਤੇ ਕਹਿੰਦੀ ਮੈਂ ਤੈਨੂੰ ਉਹਦੀ ਪੈਸੇ ਪਾ ਦਿੰਦਾ। ਯਾਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਬੱਚਿਆਂ ਦਾ ਬਹੁਤ ਔਖਾ ਹੋ ਰਿਹਾ। ਮੰਮੀ ਕੋਲ ਬੱਚੇ ਕਿੱਥੇ ਸਾਂਭੇ ਜਾਂਦੇ ਨੇ? ਪਤਾ ਕੀ ਹੈ, ਮੈਨੂੰ ਇਹ ਹੈ ਕਿ ਜਿੰਨਾ ਜਲਦੀ ਹੋ ਸਕੇ ਘਰਦਿਆਂ ਨੂੰ ਮਨਾ ਕੇ ਮੇਰੇ ਨਾਲ ਵਿਆਹ ਕਰਾ ਲੈ। ਕੀ ਇਹ ਕੀ ਮਤਲਬ ਹੈ ਤੇਰਾ? ਹੁਣ ਤੂੰ ਮੇਰਾ ਵਿਆਹ ਨਹੀਂ ਕਰਾਉਣਾ? ਨਹੀਂ, ਇੰਨੇ ਮਹੀਨੇ ਹੋ ਗਏ ਤੂੰ ਮੇਰੇ ਨਾਲ ਗੱਲ ਕਰ ਰਹੀ ਹੈ ਫੋਨ ਤੇ, ਉਹ ਬਸ ਪੈਸਿਆਂ ਵਾਸਤੇ ਕਰ ਰਹੀ ਸੀ। ਮੈਂ ਕਿੰਨਾ ਵਿਸ਼ਵਾਸ ਕੀਤਾ ਤੇਰੇ ਤੇ, ਤੈਨੂੰ ਪਤਾ ਹੈ? ਨਹੀਂ, ਤੇਰੇ ਪਿੱਛੇ ਤਾਂ ਮੈਂ ਆਪਣੇ ਘਰ ਵਾਲੀ ਛੱਡਤੀ ਵੀ ਤੂੰ ਮੇਰੇ ਨਾਲ ਵਿਆਹ ਕਰਾਏਂਗੀ। ਮੈਂ ਹੀ ਪਾਗਲ ਸੀ ਜੋ ਤੇਰੇ ਗੱਲਾਂ 'ਚ ਆ ਗਿਆ। ਚੱਲ ਠੀਕ ਹੈ ਯਾਰ, ਮੈਂ ਹੀ ਪਾਗਲ ਸੀ, ਕੋਈ ਗੱਲ ਨਹੀਂ, ਠੀਕ ਹੈ, ਓਕੇ ਬਾਏ। ਮੰਮੀ, ਮੇਰੇ ਤੋਂ ਨਾ ਬਹੁਤ ਵੱਡੀ ਗਲਤੀ ਹੋ ਗਈ।
ਕਿਉਂ, ਕੀ ਹੋ ਗਿਆ?
ਜਿਹੜੀ ਕੁੜੀ ਨਾਲ ਮੈਂ ਗੱਲ ਕਰਦਾ ਸੀ ਨਾ, ਉਹ ਮੇਰੇ ਨਾਲ ਨਾ ਸਿਰਫ ਪੈਸੇ ਵਾਸਤੇ ਗੱਲ ਕਰਦੀ ਸੀ।
ਮੈਂ ਤਾਂ ਤੈਨੂੰ ਪੁੱਤ ਪਹਿਲੇ ਹੀ ਸਮਝਾਇਆ ਸੀ ਕਿ ਰਮਨ ਵਰਗੀ ਤੈਨੂੰ ਕੋਈ ਹੋਰ ਨਹੀਂ ਮਿਲਣੀ। ਤੂੰ ਰਮਨ ਨਾਲ ਬਹੁਤ ਗਲਤ ਕੀਤਾ ਹੈ।
ਮੰਮੀ, ਮੈਨੂੰ ਮਾਫ ਕਰ ਦਿਓ।
ਮੈਂ ਕੌਣ ਹੁੰਦੀ ਹਾਂ ਮਾਫ ਕਰਨ ਵਾਲੀ? ਪੁੱਤ, ਹਲੇ ਵੀ ਕੁਝ ਨਹੀਂ ਵਿਗੜਿਆ, ਰਮਨ ਨੂੰ ਵਾਪਸ ਬੁਲਾ ਲੈ।
ਮੰਮੀ, ਤੁਹਾਨੂੰ ਲੱਗਦਾ ਹੈ ਰਮਨ ਮੈਨੂੰ ਮਾਫ ਕਰ ਦੂਗੀ?
ਤੈਨੂੰ ਮਾਫ ਕਰੇ ਨਾ ਕਰੇ, ਪਰ ਉਹ ਬੱਚਾ ਪਿੱਛੇ ਜ਼ਰੂਰ ਵਾਪਸ ਆਏਗੀ।
ਚਲੋ ਮੰਮੀ, ਮੈਂ ਰਮਨ ਨੂੰ ਫੋਨ ਕਰਦਾ।
ਚਲ ਹਾਂ, ਕਰ।
ਹੈਲੋ, ਹਾਂ ਰਮਨ।
ਹਾਂ ਪੰਕਜ।
ਮੈਂ ਤੇਰੇ ਨਾਲ ਨਾ ਕੋਈ ਗੱਲ ਕਰਨੀ ਸੀ।
ਕੁਝ ਰਹਿ ਗਿਆ ਸੀ ਬੇਇੱਜ਼ਤ ਕਰਨ ਲਈ ਜੋ ਤੁਸੀਂ ਮੈਨੂੰ ਹੁਣ ਫੋਨ ਕੀਤਾ ਹੈ?
ਨਹੀਂ ਰਮਨ, ਮੈਂ ਤੈਨੂੰ ਸੋਰੀ ਬੋਲਣ ਲਈ ਫੋਨ ਕੀਤਾ ਸੀ।
ਸੌਰੀ? ਉਹ ਵੀ ਮੈਨੂੰ? ਮੈਂ ਕੁਝ ਗਲਤ ਤਾਂ ਨਹੀਂ ਸੁਣ ਰਹੀ?
ਯਾਰ ਰਮਨ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ, ਪਲੀਜ਼ ਮੈਨੂੰ ਮਾਫ ਕਰ ਦੇ, ਪਲੀਜ਼ ਘਰ ਵਾਪਸ ਆ ਜਾ।
ਨਹੀਂ, ਹੁਣ ਤੁਸੀਂ ਰਹਿ ਲੋਗੇ ਬਦਸੂਰਤ ਨਾਲ?
ਯਾਰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ। ਚੱਲ ਐਂ ਕਰ, ਮੇਰੇ ਕਰਕੇ ਨਹੀਂ, ਬੱਚੇ ਕਰਕੇ ਤਾਂ ਵਾਪਸ ਆ ਸਕਦੀ ਆ।
ਪੰਕਜ, ਲੋਕ ਤਾਂ ਸੋਚਦੇ ਵੀ ਨਹੀਂ ਹੈਗੇ ਇੱਕ ਗਲਤ ਫੈਸਲਾ ਲੈਣ ਨਾਲ ਕਿ ਉਹਨਾਂ ਦੇ ਬੱਚਿਆਂ 'ਤੇ ਕੀ ਅਸਰ ਹੋਏਗਾ।
ਹਾਂ ਰਮਨ, ਜ਼ਿੰਦਗੀ ਦੇ ਵਿੱਚ ਇੱਕ ਗਲਤ ਲਿਆ ਗਿਆ ਫੈਸਲਾ ਘਰ ਬਰਬਾਦ ਕਰ ਦਿੰਦਾ ਹੈ। ਇਹਦਾ ਸਭ ਤੋਂ ਵੱਧ ਅਸਰ ਬੱਚਿਆਂ 'ਤੇ ਪੈਂਦਾ ਹੈ।
ਇੱਕ ਇਨਸਾਨ ਨੂੰ ਪੰਕਜ ਨਵਾਂ ਲਾਈਫ ਪਾਰਟਨਰ ਤਾਂ ਮਿਲ ਜਾਂਦਾ ਹੈ, ਪਰ ਬੱਚਿਆਂ ਨੂੰ ਮਾਂ-ਬਾਪ ਨਹੀਂ ਮਿਲਦੇ। ਠੀਕ ਹੈ ਪੰਕਜ, ਮੈਂ ਆਉਣ ਲਈ ਤਿਆਰ ਹਾਂ, ਪਰ ਸਿਰਫ ਆਪਣੇ ਬੱਚਿਆਂ ਲਈ।
ਮੰਮੀ, ਮੈਂ ਰਮਨ ਨਾਲ ਗੱਲ ਕਰੀ ਸੀ, ਰਮਨ ਘਰ ਆਉਣ ਨੂੰ ਤਿਆਰ ਹੈ।
ਬਹੁਤ ਵਧੀਆ ਗੱਲ ਹੈ, ਰੱਬ ਦਾ ਲੱਖ ਲੱਖ ਸ਼ੁਕਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਵੀਡੀਓ ਦੇਖ ਕੇ ਤੁਸੀਂ ਸਮਝ ਹੀ ਗਏ ਹੋਗੇ ਕਿ ਵੀਡੀਓ ਬਣਾਉਣ ਦਾ ਸਾਡਾ ਕੀ ਮਕਸਦ ਹੈ, ਤੇ ਵੀਡੀਓ ਜੇ ਕਿਸੇ ਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ।
ਧੰਨਵਾਦ।
ਧੰਨਵਾਦ।